ਸਤਿ ਸ਼੍ਰੀ ਅਕਾਲ, ਨਮਸਕਾਰ। ਇੱਕ ਵਾਰ ਫੇਰ ਰੂਬਰੂ ਕਰਾਉਂਦੇ ਆ ਤੁਹਾਨੂੰ, karanarjun lottery agency ਤੇ ਮੌਜੂਦ ਆ। ਤਾਂ ਫੇਰ ਇਨਾਮ ਨਿਕਲੇ ਨੇ, ਕੀ ਇਨਾਮ ਨਿਕਲੇ ਨੇ ਇਹ ਵੀ ਜਾਣਾਂਗੇ। ਦੱਸ ਦਈਏ ਕਿ ਲਗਾਤਾਰ karanarjun lottery ਤੇ ਇਨਾਮ ਨਿਕਲ ਰਹੇ ਨੇ ਔਰ ਹੁਣ ਇੱਕ ਨਹੀਂ, ਦੋ ਨਹੀਂ, ਬਲਕਿ ਤਿੰਨ ਤਿੰਨ ਰਿਜ਼ਲਟ ਸਾਡੇ ਸਾਹਮਣੇ ਹੈ। ਗੱਲਬਾਤ ਕਰਾਂਗੇ ਬਾਈ ਕਰਨ ਹੋਰਾਂ ਦੇ ਨਾਲ। ਹਾਂਜੀ ਕਰਨ ਜੀ, ਕਿਹੜੇ ਇਨਾਮ ਨਿਕਲੇ ਆ ਇਸ ਵਾਰ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕੱਲ ਆਪਣੇ ਕੋਲੇ ਦੋ ਪ੍ਰਾਈਜ਼ ਲੱਗੇ ਆ, ਦੋ ਪ੍ਰਾਈਜ਼ ਆਪਣੇ ਕੋਲੇ ਕੱਲ ਮਿਸ ਹੋ ਗਏ ਆ। ਇੱਕ ਕਰੋੜ ਦਾ ਪ੍ਰਾਈਜ਼ ਵੀ ਕੱਲ ਮਿਸ ਹੋ ਗਿਆ, ਇੱਕ 90,000 ਰੁਪਏ ਦਾ ਪ੍ਰਾਈਜ਼ ਜੋ ਮਿਸ ਹੋਇਆ ਆਪਣੇ ਕੋਲੇ। ਸੋ ਦੋ ਪ੍ਰਾਈਜ਼ 45-45 ਹਜ਼ਾਰ ਰੁਪਏ ਦੇ ਲੱਗੇ ਆ। ਇੱਕ ਪ੍ਰਾਈਜ਼ ਭਾਜੀ ਨੂੰ ਲੱਗਿਆ, ਇੱਕ ਪ੍ਰਾਈਜ਼ ਜਿਨ੍ਹਾਂ ਨੂੰ ਲੱਗਿਆ ਉਹਨਾਂ ਨੇ ਵੀਡੀਓ ਨਹੀਂ ਬਣਵਾਈ। ਸੋ ਆਪਾਂ ਆਪਣੇ ਕੋਲੇ ਪ੍ਰਾਈਜ਼ ਲਗਾਤਾਰ ਲੱਗ ਰਹੇ ਆ, ਕਿਉਂਕਿ ਹੁਣ ਤਾਂ ਰੂਟੀਨ 'ਚ ਵੀਡੀਓ ਆ ਰਹੀਆਂ, ਸਾਰੇ ਦੇਖ ਹੀ ਰਹੇ ਆ। ਸੋ ਸਾਰੇ ਪਿਆਰ ਕਰ ਰਹੇ ਆ, ਜੋ ਵੀ lottery ਪਾਉਣ ਆਉਂਦੇ ਆ ਉਹਨਾਂ ਦੀਆਂ ਉਮੀਦਾਂ ਤੇ ਖਰੇ ਉਤਰ ਰਹੇ ਆ ਜੀ। ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਕਿਹੜਾ ਪਿੰਡ ਹੈ ਬਾਈ?
ਹੌਜ ਖਾਸ ਜੀ।
ਹੌਜ਼ ਖਾਸ। ਕਿੰਨੇ ਦਾ ਲੱਗਾ ਇਨਾਮ?
ਨਹੀਂ ਜੀ, 45,000 ਦਾ।
45। ਕੀ ਕੰਮ ਕੀ ਕਰਦੇ ਹੋ?
ਡਰਾਈਵਰੀ ਕਰਦਾ ਮੈਂ ਬੱਸ ਤੇ।
ਬੱਸ ਤੇ ਡਰਾਈਵਰੀ ਕਰਦੇ ਹੋ?
ਹਾਂਜੀ।
ਇਸ ਤੋਂ ਪਹਿਲਾਂ ਵੀ ਬੱਸ ਤੇ ਡਰਾਈਵਰੀ ਕਰਦੇ ਬਾਈ, ਉਹਨਾਂ ਨੂੰ ਲੱਗਾ ਸੀਗਾ।
ਜੀ। ਹਾਂਜੀ ਹਾਂ, ਵੀਡੀਓ ਵੇਖ ਕੇ ਤਾਂ ਪਾਈ ਆ ਜੀ।
ਉਹਨਾਂ ਦੀ ਵੀਡੀਓ ਵੇਖ ਕੇ ਹੀ ਆਏ ਆ।
ਅੱਛਾ, ਉਹਨਾਂ ਦੀ ਵੀਡੀਓ ਵੇਖ ਕੇ ਪਾਈ ਹੈ।
ਹਾਂ, ਕੱਲ੍ਹ ਪਾਈ ਆ ਜੀ 150 ਰੁਪਏ।
ਠੀਕ ਹੈ, ਹੌਜ਼ ਖਾਸ ਪਿੰਡ ਹੈ।
ਹਾਂਜੀ।
ਕੀ ਕਰੋਗੇ ਫਿਰ ਇਹਨਾਂ ਪੈਸਿਆਂ ਦਾ, ਕੀ ਸੋਚਿਆ?
ਘਰੇ ਹੀ ਕਾਰੋਬਾਰ 'ਚ ਜੀ।
ਕਿੰਨੇ ਸਾਲ ਹੋ ਗਏ ਡਰਾਈਵਰੀ ਕਰਦੇ ਹੋ?
ਡਰਾਈਵਰ ਨੂੰ 10 ਸਾਲ ਹੋ ਗਏ।
ਤੇ ਪਹਿਲਾਂ ਵੀ ਕਦੇ ਟਿਕਟ ਪਾਈ ਹੈ ਕਿ?
ਨਹੀਂ, ਪਹਿਲਾਂ ਨਹੀਂ ਆ, ਪਹਿਲੀ ਵਾਰੀ ਪਾਈ ਹੈ।
ਕਿੰਨੇ ਦੀ ਪਾਈ ਸੀ?
150 ਰੁਪਏ ਦੀ।
150 ਦੀ ਪਾਈ।
ਹਾਂਜੀ ਹਾਂ, ਪਹਿਲੀ ਵਾਰੀ ਵੀਡੀਓ ਵੇਖ ਕੇ ਇਹਨਾਂ ਨੇ ਪਾਈ ਆ ਤੇ ਪਹਿਲੀ ਵਾਰੀ ਲੱਗ ਗਿਆ।
ਪਹਿਲੀ ਵਾਰੀ ਇਨਾਮ ਲੱਗ ਗਿਆ। ਠੀਕ ਹੈ, ਪੈਸੇ ਮਿਲ ਗਏ?
ਹਾਂਜੀ, ਮਿਲ ਗਏ, ਪੂਰੇ ਮਿਲੇ ਨਾ ਜੀ, ਪੂਰੇ ਮਿਲੇ।
ਪੂਰੇ ਮਿਲੇ ਜਾਂ ਘੱਟ ਵੱਧ ਤਾਂ ਨਹੀਂ? ਜੀ ਬਿਲਕੁਲ। ਤਾਂ ਹਾਂਜੀ ਕਰਨ ਜੀ, ਕੀ ਕਹਿਣਾ ਚਾਹੋਗੇ, ਇਨਾਮ ਲਗਾਤਾਰ ਫੇਰ ਲੱਗ ਰਹੇ ਹੈ?
ਹਾਂਜੀ, ਇਨਾਮ ਲਗਾਤਾਰ ਲੱਗ ਰਹੇ ਆ, ਜਿਸ ਦੇ ਵਿੱਚ ਆਪਾਂ ਦਿਖਾ ਦਿੰਨੇ ਆ ਕੱਲ ਜੋ 1 ਕਰੋੜ ਰੁਪਏ ਦਾ ਪ੍ਰਾਈਜ਼ 20 ਤਰੀਕ 1 ਵਜੇ 54564, 54564। ਸਿਰਫ ਸੀਰੀਜ਼ ਮੈਚ ਨਹੀਂ ਹੋਈ, 56 ਐਚ ਹੈ ਆਪਣੇ ਕੋਲੇ, 97 ਐਚ ਹੈ। ਆਪਾਂ ਦਿਖਾ ਦਿੰਨੇ ਆ, 97 ਐਚ ਹੈ।
ਕੰਸੋਲੇਸ਼ਨ ਪ੍ਰਾਈਜ਼।
ਕੰਸੋਲੇਸ਼ਨ ਪ੍ਰਾਈਜ਼ ਹੈ ਜੋ ਹਜ਼ਾਰ ਹਜ਼ਾਰ ਰੁਪਏ ਦੇ ਪੰਜ ਪ੍ਰਾਈਜ਼ ਆ, 5000 ਦਾ ਪ੍ਰਾਈਜ਼ ਇਹਨਾਂ ਨੂੰ ਮਿਲਿਆ ਜੀ ਕੱਲ।
ਅੱਛਾ, 5000 ਦਾ ਫਿਰ ਵੀ
ਹਾਂਜੀ, 1 ਕਰੋੜ ਕੱਲ ਆਪਣਾ ਫੇਰ ਮਿਸ ਹੋ ਗਿਆ। ਉਸ ਤੋਂ ਬਾਅਦ 6 ਵਜੇ ਆਪਣੇ ਕੋਲੇ ਪ੍ਰਾਈਜ਼ ਲੱਗਿਆ ਸੀਗਾ
ਜਿਵੇਂ ਆਪਣਾ ਮਤਲਬ 81 ਮੰਡੀ ਪਾ ਲਿਆ।
42516, ਪੰਜ ਸੀਰੀਜ਼ ਤੇ 45,000 ਰੁਪਏ ਦਾ ਜੋ ਭਾਜੀ ਨੂੰ ਲੱਗਿਆ ਸੀਗਾ।
ਇੱਕੋ ਮਤਲਬ ਕਾਪੀ ਦੇ ਨੰਬਰ।
ਉਸ ਤੋਂ ਬਾਅਦ ਸੇਮ ਨੰਬਰ 42516 10 ਸੀਰੀਜ਼, 10 ਟਿਕਟਾਂ 9-9000 ਦੇ 10 ਪ੍ਰਾਈਜ਼ ਕੱਲ ਰਿਟਰਨ ਹੋ ਗਏ ਆ, ਕਿਉਂਕਿ ਕੱਲ ਆਪਣਾ ਆਫਿਸ 4 ਵਜੇ ਤੱਕ ਓਪਨ ਸੀ, ਕੱਲ ਬਾਹਰ ਜਾਣਾ ਸੀ ਕਿਤੇ, ਸੋ ਜੋ ਬਾਕੀ ਦੀਆਂ ਟਿਕਟਾਂ ਸੀ ਉਹ ਆਪਾਂ ਵਾਪਸ ਕਰਤੀਆਂ ਸੀਗੀਆਂ। ਇਹ ਉਹਨਾਂ ਦੇ ਵਿੱਚ 90,000 ਰੁਪਏ ਦਾ ਪ੍ਰਾਈਜ਼ ਕੱਲ ਵਾਪਸ ਹੋਇਆ ਜੀ ਆਪਣੇ ਕੋਲ ਜੀ। ਉਸ ਤੋਂ ਬਾਅਦ 8 ਵਜੇ
ਨਹੀਂ ਹੈਗਾ ਬੋਲ।
88908, karanarjun lottery jalalabad, 20/7 8 ਵਜੇ।
ਅੱਛਾ।
ਕੱਲ ਇਹ ਵੀ ਪ੍ਰਾਈਜ਼ 45,000 ਰੁਪਏ ਦਾ ਲੱਗਿਆ ਹੈ। ਇਹ ਵੀ ਆਪਣੇ ਕੋਲੋਂ ਪੇਮੈਂਟ ਲੈ ਗਏ ਆ ਜੀ, ਪੂਰੀ ਪੇਮੈਂਟ ਇਹਨਾਂ ਨੂੰ ਵੀ ਦਿੱਤੀ ਹੈ। ਇਹਨਾਂ ਨੇ ਵੀਡੀਓ ਨਹੀਂ ਬਣਵਾਈ। ਲਓ, ਪਰ ਅਸੀਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੇ ਹਾਂ ਕਿ ਵੀਡੀਓ ਨੂੰ ਜ਼ਰੂਰ ਬਣਵਾਇਆ ਕਰੋ। ਦੇਖੋ, ਅਸੀਂ ਤੁਹਾਡੇ ਕੋਲੋਂ ਕੋਈ ਪੈਸਾ ਨਹੀਂ ਕੱਢਦੇ, ਅਸੀਂ ਆਪਣੀ ਪ੍ਰਮੋਸ਼ਨ ਆਪਣੇ ਸਿਰ ਤੇ ਕਰਦੇ ਹਾਂ, ਕਿਸੇ ਦਾ ਕੋਈ ਪੈਸਾ ਨਹੀਂ ਕੱਢਦੇ। ਇੱਕ ਵੀਡੀਓ ਦੇ ਜ਼ਰੀਏ ਹੀ ਸਾਡਾ ਕੰਮ ਹੋਰ ਅੱਗੇ ਵੱਧਦਾ, ਹੋਰ ਜਾਣਕਾਰੀ ਅੱਗੇ ਜਾਂਦੀ ਹੈ। ਸੋ ਇਸ ਲਈ ਵੀਡੀਓ ਜ਼ਰੂਰ ਬਣਵਾਇਆ ਕਰੋ, ਨਹੀਂ ਤਾਂ ਦੇਖੋ ਬਾਕੀ ਲੋਕ ਵੀ ਵੀਡੀਓ ਨਹੀਂ ਬਣਵਾਉਂਦੇ, ਉਹ 5000 ਕੱਟ ਲੈਂਦੇ ਪਹਿਲਾਂ ਹੀ। ਤਾਂ ਹੀ ਉਹ ਵੀਡੀਓ ਨਹੀਂ ਬਣਵਾਉਂਦੇ ਵੀ ਹੁਣ 5000 ਕੱਟ ਲਿਆ, ਅਗਲਾ ਨੇ ਕਹਿਤਾ ਵੀ 5000 ਕੱਟ ਲਿਆ ਤਾਂ ਫੇਰ ਕੰਮ ਵੈਸੇ ਹੀ ਬੰਦ ਹੋ ਜਾਊਗਾ। ਅਸੀਂ ਪੈਸਾ ਕਿਸੇ ਦਾ ਨਹੀਂ ਕੱਢਦੇ, ਇੱਕ ਵੀਡੀਓ ਹੀ ਕਹਿੰਦੇ ਆ, ਵੀਡੀਓ ਜ਼ਰੂਰ ਬਣਵਾ ਕੇ ਜਾਇਆ ਕਰੋ, ਬਸ ਇਹੀ ਕਹਿਣਾ ਚਾਹੁੰਦੇ ਆ। ਉਸ ਤੋਂ ਬਾਅਦ ਇੱਕ ਪ੍ਰਾਈਜ਼ 19 ਤਰੀਕ ਨੂੰ 26/6/34 ਤੇ ਇਹ ਪਰਸੋਂ ਵੀ 90,000 ਰੁਪਏ ਦਾ ਪ੍ਰਾਈਜ਼ ਵਾਪਸ ਹੋਇਆ ਜੀ। ਇਹ ਵੀ ਟਿਕਟ ਨੂੰ ਕੋਈ ਖਰੀਦਦਾਰ ਨਹੀਂ ਮਿਲਿਆ ਪਰਸੋਂ, ਇਹ 90,000 ਵੀ ਰਿਟਰਨ ਹੋਇਆ ਜੀ। ਸੋ ਇਸ ਲਈ ਪ੍ਰਾਈਜ਼ ਬਹੁਤ ਆ ਰਿਹਾ। ਦੇਖੋ, 2 ਦਿਨ ਦੇ ਵਿੱਚ 5 ਪ੍ਰਾਈਜ਼ ਬਹੁਤ ਵੱਡੀ ਚੀਜ਼ ਹੈ। ਕਈ ਵਾਰੀ ਕੀ ਹੁੰਦਾ ਜੀ, ਕਈ ਵਾਰੀ ਕਿਸੇ ਦੀ ਕਿਸਮਤ 'ਚ ਨਹੀਂ ਹੁੰਦਾ, ਉਹ ਵਾਪਸ ਵੀ ਚਲੀ ਜਾਂਦੀ ਹੈ। ਜੋ ਦੋ ਪ੍ਰਾਈਜ਼ ਵਾਪਸ ਹੋਏ ਆ 90-90 ਹਜ਼ਾਰ ਦੇ, ਦੋ 45-45 ਹਜ਼ਾਰ ਦੇ ਪ੍ਰਾਈਜ਼ ਆਪਣੇ ਕੋਲੇ ਕੱਲ ਲੱਗੇ ਆ। 1 ਕਰੋੜ ਵਾਲਾ ਕੰਸੋਲੇਸ਼ਨ ਪ੍ਰਾਈਜ਼ ਲੱਗਿਆ ਜੀ। ਸੋ ਇਹੀ ਉਮੀਦ ਕਰਦੇ ਕਿ ਕਰੋੜ ਵੀ ਜਲਦੀ ਆਊਗਾ ਹੁਣ, ਕਿਉਂਕਿ ਬਹੁਤ ਵਾਰ ਨਖਰੇ ਕਰ ਲਏ ਆ ਕਰੋੜ ਨੇ। ਹੁਣ ਅਗਲੀ ਵਾਰੀ ਆਪਾਂ ਲੈ ਕੇ, ਹਾਂਜੀ, ਹੁਣ ਅਗਲੀ ਵਾਰੀ ਲੈ ਕੇ ਛੱਡਾਂਗੇ ਜੀ।
ਜੀ। ਤਾਂ ਬਿਲਕੁਲ, karanarjun lottery agency ਤੇ ਮੌਜੂਦ ਆ karanarjun lottery, ਜਿੱਥੇ ਲਗਾਤਾਰ ਇਨਾਮ ਲੱਗਦੇ ਆ ਰਹੇ ਆ। ਔਰ ਦੱਸ ਦਈਏ ਕਿ ਪੰਜਾਬ ਸਟੇਟ ਡੀਅਰ ਰੱਖੜੀ ਬੰਪਰ ਵੀ, ਰਾਖੀ ਬੰਪਰ ਜਿਹੜਾ ਹੈਗਾ, ਉਹ ਵੀ ਟਿਕਟਾਂ ਉਹਦੀਆਂ ਅਵੇਲੇਬਲ ਹੈਗੀਆਂ। ਕਿੰਨੀ ਤਰੀਕ ਨੂੰ ਨਿਕਲਣਾ ਬਾਈ ਜੀ?
ਇਹ 16/8 ਦਾ ਡਰਾਅ ਹੈ ਜੀ।
ਹਾਂਜੀ।
ਜੋ ਪਿਛਲਾ 3 ਕਰੋੜ ਦਾ ਬੰਪਰ ਸੀਗਾ, ਉਹਦੇ ਵਿੱਚ ਵੀ ਆਪਣੇ ਕੋਲੇ ਮਿਨੀਮਮ 2 ਲੱਖ ਦੇ ਕਰੀਬ ਦੇ ਪ੍ਰਾਈਜ਼ ਆਏ ਆ। ਸੋ ਜੋ ਵੀ ਟਿਕਟਾਂ ਚੈੱਕ ਕਰਾਉਣੀ ਆ, ਉਹ ਚੈੱਕ ਕਰਵਾ ਲੈਣ, ਕਿਉਂਕਿ ਛੋਟੇ ਪ੍ਰਾਈਜ਼ ਆ, ਇੰਨਾ ਛੋਟੇ ਪ੍ਰਾਈਜ਼ਾਂ ਤੇ ਧਿਆਨ ਨਹੀਂ ਦਿੱਤਾ ਜਾਂਦਾ, ਜਿਵੇਂ ਹਜ਼ਾਰ ਹਜ਼ਾਰ, ਤਿੰਨ ਤਿੰਨ ਹਜ਼ਾਰ ਦੇ ਪ੍ਰਾਈਜ਼ ਆਏ ਹੋਏ ਆ ਉਹ। ਸੋ ਆਪਣੀਆਂ ਟਿਕਟਾਂ ਜ਼ਰੂਰ ਚੈੱਕ ਕਰਵਾ ਲਓ। ਤੇ ਅੱਗੇ ਜੋ ਆਪਣੇ ਕੋਲ 7 ਕਰੋੜ ਦਾ ਬੰਪਰ ਹੈ, ਇਹਦਾ ਸਟਾਕ ਆਪਣੇ ਕੋਲੇ ਅਵੇਲੇਬਲ ਹੈ, ਤੁਸੀਂ ਆ ਕੇ ਆਪਣੀ ਮਨਪਸੰਦ ਦੀ ਟਿਕਟ ਪਾ ਸਕਦੇ ਹੋ। ਆਉਣਾ ਸਿਰਫ karanarjun lottery agency jalalabad ਜੀ।
ਜੀ ਬਿਲਕੁਲ, ਤਾਂ 2 ਦਿਨਾਂ ਦੇ ਵਿੱਚ 5 ਇਨਾਮ karanarjun lottery agency, ਜਿੱਥੇ ਲਗਾਤਾਰ ਜਿਹੜੇ ਆ ਇਨਾਮ ਲੱਗ ਰਹੇ ਆ। ਤੁਸੀਂ ਵੀ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ ਤਾਂ ਜਰੂਰ ਪਹੁੰਚੋ karanarjun lottery agency, ਨੇੜੇ ਸ਼ਹੀਦ ਊਧਮ ਸਿੰਘ ਪਾਰਕ, ਜਿੱਥੇ ਲਗਾਤਾਰ ਜਿਹੜਾ ਹੈਗਾ ਇਨਾਮ ਲੱਗ ਰਹੇ ਆ। ਤਾਂ 2 ਦਿਨਾਂ ਦੇ ਵਿੱਚ 5 ਇਨਾਮ ਲੱਗੇ ਆ karanarjun lottery ਤੇ। ਜੇਕਰ ਤੁਸੀਂ ਵੀ ਆਪਣੀ ਕਿਸਮਤ ਅਜਮਾਉਣਾ ਚਾਹੁੰਦੇ ਹੋ, ਜਰੂਰ ਪਹੁੰਚੋ ਨੇੜੇ ਸ਼ਹੀਦ ਊਧਮ ਸਿੰਘ park, Muktsar circular road, Jalalabad West. ਧੰਨਵਾਦ।